ਪਸ਼ੂ ਲਿੱਸੇ ਆ ਜਾਂ ਕਮਜ਼ੋਰ ਆ ਤਾਂ ਵਰਤੋ ਇਹ ਖੁਰਾਕ, ਤੁਹਾਡੇ ਪਸ਼ੂ ਹਾਥੀਆਂ ਵਰਗੇ ਹੋ ਜਾਣਗੇ। ਕਿਵੇਂ ਕਿਵੇਂ ਕੀ ਕੀ ਚੀਜ਼ਾਂ ਲੈਣੀਆਂ, ਜਿਵੇਂ ਕਿ ਕਿਸਾਨ ਦੋਸਤੋ, ਪਸ਼ੂਆਂ ਨੂੰ ਬਹੁਤ ਆਪਾਂ ਖੁਰਾਕ ਪਾਉਣੇ ਆ, ਫਿਰ ਵੀ ਪਸ਼ੂ ਆ ਜਿਹੜੇ ਆਪਣੇ ਲਿੱਸੇ ਹੋਈ ਜਾਂਦੇ ਆ ਤੇ ਖੁਰਾਕ ਪਸ਼ੂਆਂ ਨੂੰ ਲੱਗਦੀ ਨਹੀਂ ਹੈਗੀ। ਤੇ ਆਪਾਂ ਕੀ ਕਰਦੇ ਆ, ਡੀਵਾਰਮਿੰਗ ਕਰ ਦਿੰਦੇ ਆ ਕਿ ਪਸ਼ੂਆਂ ਦੇ ਕੀੜੇ ਹੋਣਗੇ ਪੇਟ ਦੇ ਵਿੱਚ, ਜਿਨ੍ਹਾਂ ਦੇ ਨਾਲ ਖੁਰਾਕ ਲੱਗਦੀ ਨਹੀਂ ਹੈਗੀ। ਕਈ ਪਸ਼ੂ ਇਹ ਹੁੰਦੇ ਆ ਕਿ ਦੁੱਧ ਦੇ ਨਾਲ ਨਾਲ ਤਾਂ ਪਸ਼ੂ ਦੁੱਧ ਦਿੰਦੇ ਰਹਿੰਦੇ ਆ, ਨਾਲੇ ਲਿੱਸੇ ਹੁੰਦੇ ਜਾਂਦੇ ਰਹਿੰਦੇ ਆ। ਜੇ ਤੁਸੀਂ ਇਹ ਖੁਰਾਕ ਇੱਕ ਹਫ਼ਤਾ ਦੇ ਦੋਗੇ, ਇੱਕ ਹਫ਼ਤੇ ਦੇ ਨਾਲ ਤੁਹਾਡੇ ਪਸ਼ੂਆਂ ਦੇ ਵਿੱਚ ਪੂਰਾ ਫਰਕ ਪੈ ਜਾਊਗਾ। ਕੀ ਕੀ ਚੀਜ਼ਾਂ ਲੈਣੀਆਂ ਤੁਹਾਨੂੰ ਦੱਸਦੇ ਆ, ਬਣੇ ਰਹੋ ਵੀਡੀਓ ਦੇ ਐਂਡ ਤੱਕ। ਜਿਹੜੇ ਵੀ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਲੱਗਦਾ ਬੈਲ ਦਾ ਬਟਨ ਉਹਨੂੰ ਕਰ ਲਿਓ ਪ੍ਰੈਸ। ਐਸੇ ਤਰ੍ਹਾਂ ਆਪਾਂ ਜਾਣਕਾਰੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਤੇ ਜੇ ਇਹੀ ਵੀਡੀਓ ਤੁਸੀਂ Facebook page ਉੱਪਰ ਦੇਖ ਰਹੇ ਹੋ ਤਾਂ Facebook page ਨੂੰ ਫੋਲੋ ਕਰਨਾ ਨਾ ਭੁੱਲਣਾ। ਕਿਸਾਨ ਦੋਸਤੋ, 5-6 ਚੀਜ਼ਾਂ ਲੈਣੀਆਂ ਆਪਾਂ, ਇਹ ਤੁਸੀਂ ਚੰਗੀ ਤਰ੍ਹਾਂ ਪੀਸ ਕੇ ਪਸ਼ੂ ਨੂੰ ਦੇਣੀਆਂ। ਕੀ ਕੀ ਚੀਜ਼ਾਂ ਲੈਣੀਆਂ ਤੁਹਾਨੂੰ ਦੱਸ ਦਿੰਨੇ ਆ, ਨੋਟ ਕਰ ਲਓ ਤੁਸੀਂ। ਇਹਦੇ ਵਿੱਚ ਆਪਾਂ ਜਿਹੜੀਆਂ ਚੀਜ਼ਾਂ ਲੈਣੀਆਂ, ਪਹਿਲੇ ਨੰਬਰ ਤੇ ਲੈਣੀ ਆ ਮਿਸਰੀ 50 ਗ੍ਰਾਮ, ਚਿੱਟੇ ਤਿਲ 50 ਗ੍ਰਾਮ, ਅਸ਼ਵਗੰਧਾ 50 ਗ੍ਰਾਮ, ਕਣਕ 400 ਗ੍ਰਾਮ। ਇਹ ਕਣਕ ਨੂੰ ਤੁਸੀਂ 400 ਗ੍ਰਾਮ ਲੈ ਕੇ ਸਾਬਤੀ ਨੂੰ ਤੇ ਤੁਸੀਂ ਭਿਉਣਾ ਗਾ, ਸ਼ਾਮ ਨੂੰ ਭਿਉਣਾ ਗਾ ਤੇ ਸਵੇਰ ਉਹਨੂੰ ਖਵਾਉਣਾ ਇਹ ਚੀਜ਼ ਨੁਕਤਾ। ਤੇ ਜਦੋਂ ਪੂਰੀ ਕਣਕ ਫੁੱਲ ਗਈ ਹੈ, ਫੁੱਲਣ ਤੋਂ ਬਾਅਦ ਦੇ ਵਿੱਚ ਤੁਸੀਂ ਉਹਨੂੰ ਕੁੱਟਣਾ ਚੰਗੀ ਤਰ੍ਹਾਂ। ਜੇ ਆਪਾਂ ਕਣਕ ਨੂੰ ਸਾਬਤੀ ਪਾ ਦਿਆਂਗੇ ਤਾਂ ਪਸ਼ੂ ਉਵੇਂ ਹੀ ਕੱਢ ਦਿੰਦਾ ਗੋਹੇ ਰਾਹੀਂ। ਤੇ ਜੇ ਤੁਸੀਂ ਇਹਨੂੰ ਕੁੱਟ ਲਓਗੇ, ਪੀਸ ਲਓਗੇ ਚੰਗੀ ਤਰ੍ਹਾਂ, ਪੀਸਣ ਤੋਂ ਬਾਅਦ ਦੇ ਵਿੱਚ ਤੁਸੀਂ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਜਿਵੇਂ ਕਿ ਮਿਸਰੀ ਹੈ, ਚਿੱਟੇ ਤਿਲ ਹੈ ਤੇ ਤੁਸੀਂ ਅਸ਼ਵਗੰਧਾ, ਇਹ ਸਾਰੀਆਂ ਚੀਜ਼ਾਂ ਨੂੰ ਤੁਸੀਂ 50-50 ਗ੍ਰਾਮ ਪਸ਼ੂ ਨੂੰ ਪਾ ਕੇ ਦੇਣੀ ਆ। ਤੇ ਤੁਸੀਂ ਹਫ਼ਤੇ ਦੇ ਵਿੱਚ 5 ਤੋਂ 6 ਦਿਨ ਝਾੜ ਦਿਓ ਤੁਸੀਂ। ਇਹਦੇ ਨਾਲ ਤੁਹਾਡਾ ਪਸ਼ੂ ਦਾ ਪੂਰਾ ਫਰਕ ਪੈਣ ਲੱਗ ਜੂ। ਖੁਰਾਕ ਆ ਜਿਹੜੀ ਪਸ਼ੂ ਨੂੰ ਤੁਸੀਂ ਪਹਿਲਾਂ ਖਵਾਉਂਦੇ ਹੋ, ਫੀਡ ਖਵਾਉਂਦੇ ਹੋ ਜਾਂ ਖਲ ਖਵਾਉਂਦੇ ਹੋ, ਕੋਈ ਵੀ ਚੀਜ਼ ਖਵਾਉਂਦੇ ਹੋ, ਉਹ ਲੱਗਣੀ ਸਟਾਰਟ ਹੋ ਜੂਗੀ, ਤੁਹਾਡਾ ਪਸ਼ੂ ਰਾਜੀ ਹੋਣ ਲੱਗ ਜੂਗਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਇਹ ਭਰਾ ਨੁਕਤਾ ਜਿਹੜਾ ਕਿਸੇ ਭਰਾ ਦਾ ਫਾਇਦਾ ਹੋ ਸਕੇ। ਆਪਾਂ ਇਹੀ ਤੁਹਾਡੇ ਵਾਸਤੇ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਕਿ ਜੇ ਕਿਸੇ ਭਰਾ ਦਾ ਫਾਇਦਾ ਹੋ ਗਿਆ ਆਪਾਂ ਨੂੰ, ਉਹ ਜਿਵੇਂ ਕਹਿੰਦੇ ਹੁੰਦੇ ਨਾਲੇ ਪੁੰਨ ਨਾਲੇ ਫਲੀਆਂ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਕਿਸੇ ਵੀ ਭਰਾ ਤੋਂ ਆਪਾਂ ਕੋਈ ਪੈਸਾ ਨਹੀਂ ਲੈਂਦੇ ਨੁਕਤਾ ਪੁੱਛਣ ਦਾ। ਕੋਈ ਜੇ ਕੋਈ ਦਿੱਕਤ ਆਉਂਦੀ ਹੁੰਦੀ ਆ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰਕੇ ਪੁੱਛ ਵੀ ਸਕਦੇ ਹੋ। ਜੇ ਆਪਾਂ ਨੂੰ ਨੌਲੇਜ ਹੋਊਗੀ ਉਸ ਬਾਰੇ ਤਾਂ ਆਪਾਂ ਤੁਹਾਨੂੰ ਜ਼ਰੂਰ ਦੱਸਾਂਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਸਾਰੇ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।